ਹੋ ਗੁਰੂ ਵਾਲੇ ਬਣੀਏ ਵੀਰ ਜੀ, ਗੁਰੂ ਵਾਲੇ ਬਣੀਏ ਵੀਰ ਜੀ। ਬੜੇ ਲੋਕਾਂ ਨੇ ਇਸ ਭੱਈਏ ਨੂੰ ਸਿਰ ਤੇ ਬਿਠਾਇਆ, ਬੜਾ ਇਹਨੂੰ ਸਿਰ ਤੇ ਚੱਕਿਆ, ਸੁਰੇਸ਼ ਸਿੰਘ ਖਾਲਸਾ ਬਣਾਤਾ ਇਹਨੂੰ। ਹੁਣ ਆਹ ਤੁਹਾਡੇ ਖਾਲਸੇ ਦੀ ਕਰਤੂਤ ਆ ਗਈ ਸਾਹਮਣੇ। ਸਾਡੇ ਲੋਕ ਨਾ ਭੇਡਾਂ ਵਰਗੇ ਆ, ਭੇਡਾਂ ਵਰਗੇ, ਬੜੀ ਛੇਤੀ ਕਿਸੇ ਪਿੱਛੇ ਲੱਗ ਜਾਣਗੇ, ਬੜੀ ਛੇਤੀ। ਇਹਨੇ ਬਈ ਜੀ ਉਹ ਵੀਡੀਓ ਪਾਤੀ, ਲੋਕਾਂ ਨੇ ਆਹ ਸ਼ੇਅਰ ਕੀਤੀ ਵੀਡੀਓ, ਆਹ ਸ਼ੇਅਰ ਕੀਤੀ, ਇਸ ਭੱਈਏ ਨੂੰ ਸਿਰ ਤੇ ਬਿਠਾ ਲਿਆ। ਇਹ ਭਈਆ ਫਿਰ ਐਡਾ ਕੁ ਚਾਂਭਲ ਗਿਆ ਵੀ ਗੱਲਾਂ ਹੀ ਛੱਡ ਦਿਓ। ਸਾਡੇ ਲੋਕ ਦੇਖੋ ਕਿੱਡੇ ਵਿਹਲੇ, ਮੋਟਰਸਾਈਕਲਾਂ ਗੱਡੀਆਂ ਲੈ ਲੈ ਕੇ ਇਹਦੇ ਨਾਲ ਫੋਟੋਆਂ ਕਰਾਉਣ ਜਾਂਦੇ ਸੀ ਇਹਦੇ ਪਿੰਡ। ਭਈਏ ਨੂੰ ਪਤਾ ਲੱਗ ਗਿਆ ਵੀ ਯਾਰ ਹੁਣ ਆਪਣਾ ਤਾਂ ਕੜਾ ਲੋਟ ਆ ਗਿਆ ਹਨਾ, ਹੁਣ ਪੌਡਕਾਸਟ ਕਰਨ ਵਾਲੇ ਬਹੁਤ ਆਉਂਦੇ ਆ, ਕਿਉਂ ਨਾ ਆਪਾਂ ਫੀਸ ਰੱਖ ਲਈਏ। ਹੁਣ ਜਦੋਂ ਪੌਡਕਾਸਟ ਵਾਲੇ ਨੇ ਇਹਨੂੰ ਫੋਨ ਕਰਿਆ, ਅੱਗੋਂ 10,000 ਰੁਪਈਆ ਮੰਗ ਕੇ ਖੜ ਗਿਆ। ਪੌਡਕਾਸਟ ਵਾਲਾ ਕਹਿੰਦਾ ਵੀ ਤੁਸੀਂ ਤਾਂ ਕਹਿੰਦੇ ਸੀ ਆਪਾਂ ਗੁਰੂਆਂ ਦੀਆਂ ਗੱਲਾਂ ਕਰਦੇ ਆ, ਆਪਾਂ ਲੋਕਾਂ ਨੂੰ ਗੁਰਬਾਣੀ ਨਾਲ ਜੋੜਨਾ। ਕਹਿੰਦਾ ਕੋਈ ਨਹੀਂ, ਵੱਧ ਘੱਟ ਕਰ ਲਾਂਗੇ, ਪਰ ਫੀਸ ਤਾਂ ਲੱਗੂਗੀ। ਕਹਿੰਦਾ ਹੁਣ ਤਾਂ ਮੈਂ ਪੈਸੇ ਰੱਖ ਤੇ। ਕਹਿੰਦਾ ਲੱਗ ਗਿਆ ਪਤਾ ਇਹਨਾਂ ਲੋਕਾਂ ਦੀ ਅਸਲੀਅਤ ਦਾ। ਸਾਡੇ ਕਈ ਲੋਕ ਕਹਿਣ, ਦੇਖੋ ਜੀ ਕਿੱਡੀ ਮਹਾਰਾਜ ਦੀ ਕਿਰਪਾ ਹੋ ਗਈ, ਇੱਕ ਭਈਏ ਨੇ ਅੰਮ੍ਰਿਤ ਛਕ ਲਿਆ ਪੰਜਾਬ 'ਚ ਆ ਕੇ। ਉਹ ਭਰਾਵੋ ਪਟਨਾ ਸਾਹਿਬ ਬਿਹਾਰ ਦੇ ਵਿੱਚ ਆ, ਠੀਕ ਆ, ਉੱਥੇ ਤਾਂ ਨਹੀਂ ਇਹ ਭਈਏ ਅੰਮ੍ਰਿਤ ਛਕਦੇ, ਉੱਥੇ ਤਾਂ ਨਹੀਂ ਇਹ ਭਈਏ ਗੁਰਸਿੱਖ ਬਣਦੇ। ਇਹਨਾਂ ਨੂੰ ਪੰਜਾਬ 'ਚ ਹੀ ਗੁਰਸਿੱਖ ਬਣਨਾ ਆਉਂਦਾ, ਪੰਜਾਬ 'ਚ ਆ ਕੇ ਅੰਮ੍ਰਿਤ ਛਕਣਾ ਆਉਂਦਾ। ਭਰਾਵੋ ਇਹ ਪੂਰੇ ਚਲਾਕ ਨੇ, ਪੂਰੇ ਤਿਆਰ ਬਰ ਤਿਆਰ ਨੇ ਆਪਣੀਆਂ ਜੜ੍ਹਾਂ 'ਚ ਤੇਲ ਪਾਉਣ ਲਈ। ਇਹਨਾਂ ਨੂੰ ਵੀ ਪਤਾ ਵੀ ਪੰਜਾਬੀ ਲੋਕਾਂ ਨੂੰ ਪਿੱਛੇ ਕਿਵੇਂ ਲਾਉਣਾ, ਇਹਨਾਂ ਨੂੰ ਇਮੋਸ਼ਨਲ ਕਿਵੇਂ ਕਰਨਾ। ਇਸ ਕਰਕੇ ਇਹ ਧਰਮ ਦੇ ਚੋਲੇ ਪਾ ਕੇ ਆਪਣੇ ਸਿਰਾਂ ਤੇ ਬਹਿਣ ਨੂੰ ਫਿਰਦੇ ਆ। ਹੁਣ ਇਹਦੀ ਅਸਲੀਅਤ ਸਾਹਮਣੇ ਆ ਗਈ, ਹੁਣ ਲੋਕ ਇਹਨੂੰ ਕਮੈਂਟਾਂ 'ਚ ਗਾਲਾਂ ਕੱਢਣ ਲੱਗ ਗਏ। ਕਦੇ ਲੋਕ ਇਹਨੂੰ ਕਹਿੰਦੇ ਸੀ ਹਾਂਜੀ ਖਾਲਸਾ ਜੀ, ਇਹ ਤਾਂ ਰੱਬ ਦਾ ਬੰਦਾ, ਇਹਨੂੰ ਤਾਂ ਪੈਸੇ ਨਾਲ ਮੋਹ ਨਹੀਂ ਜੀ, ਇਹ ਤਾਂ ਫੱਕਰ ਬੰਦਾ, ਇਹ ਤਾਂ ਫਕੀਰ ਬੰਦਾ। ਆਹ ਦੇਖ ਲਓ ਫੱਕਰ ਫਕੀਰ ਦੀਆਂ ਕਰਤੂਤਾਂ। ਸ਼ਰੇਆਮ 10,000 ਰੁਪਏ ਮੰਗ ਰਿਹਾ, ਜਿਹੜਾ ਕਿ ਰੀਲਾਂ ਪਾ ਪਾ ਕਹਿੰਦਾ ਸੀ ਨਹੀਂ ਜੀ ਆਪਾਂ ਤਾਂ ਲੋਕਾਂ ਨੂੰ ਗੁਰਬਾਣੀ ਨਾਲ ਜੋੜਨਾ ਹੈ, ਠੀਕ ਆ, ਆਪਾਂ ਤਾਂ ਜੀ ਹੱਕ ਹਲਾਲ ਦੀ ਕਮਾਈ ਖਾਣੀ ਹੈ, ਆਪਾਂ ਤਾਂ ਕਿਸੇ ਨਾਲ ਧੋਖਾਧੜੀ ਨਹੀਂ ਕਰਨੀ, ਆਪਾਂ ਤਾਂ ਕਿਸੇ ਤੋਂ ਫਾਲਤੂ ਰੁਪਈਆ ਨਹੀਂ ਲੈਣਾ। ਤੇ ਹੁਣ 10-10 ਹਜ਼ਾਰ ਰੁਪਏ ਮੰਗਦਾ ਵੀ ਜੇ ਗੁਰੂ ਵਾਲੀਆਂ ਗੱਲਾਂ ਵੀ ਕਰਨੀਆਂ ਨੇ ਤਾਂ ਵੀ ਮੈਨੂੰ 10,000 ਰੁਪਈਆ ਚਾਹੀਦਾ। ਭਰਾਵੋ ਇਹ ਬਰੂਪੀਏ ਨੇ, ਬਰੂਪੀਏ, ਠੀਕ ਆ, ਇਹ ਭਈਆਂ ਤੋਂ ਬਚ ਜੋ, ਇਹ ਤਾਂ ਪੰਜਾਬ ਦੇ ਵਾਰਸ ਬਣਨ ਨੂੰ ਫਿਰਦੇ ਨੇ। ਇਹ ਤਾਂ ਇਹੋ ਜਿਹਾ ਟੋਪੀ ਵਾਲਾ ਕਿੱਲ ਠੋਕਣਗੇ ਆਪਣੇ ਜੜ੍ਹਾਂ ਦੇ ਵਿੱਚ ਕਿ ਸਾਰੀ ਉਮਰ ਪੱਟਿਆ ਨਹੀਂ ਜਾਣਾ ਆਪਣੇ ਤੋਂ। ਇੱਕ ਆ ਭਈਆ ਹੋਰ ਦੇਖ ਲਓ, ਜਿਹਨੇ ਆ ਕੇਸਰੀ ਪਰਨਾ ਬੰਨਿਆ, ਮੂੰਹ ਤੇ ਦਾੜ੍ਹੀ ਹੈ ਚਿੱਟੀ ਜਿਹੀ। ਇਹ ਰਹਿੰਦਾ ਸੀ ਮਢਾਣੀ ਪਿੰਡ ਦੇ ਵਿੱਚ। ਇਸ ਬੰਦੇ ਨੇ ਇੱਕ ਬੱਕਰੀ ਚੋਰੀ ਕਰ ਲਈ, ਜਿਹੜੀ ਕਿ ਸੂਣ ਵਾਲੀ ਸੀ, ਉਹਦੇ ਪੇਟ 'ਚ ਬੱਚੇ ਸੀ ਵਿਚਾਰੀ ਦੇ। ਤੇ ਇਹ ਭਈਆ ਉਹ ਬੱਕਰੀ ਵੱਢ ਕੇ ਉਹਦਾ ਮੀਟ ਬਣਾ ਕੇ ਖਾ ਗਿਆ। ਥੋੜੇ ਦਿਨ ਹੋਰ ਲੰਘੇ, ਉਸ ਤੋਂ ਬਾਅਦ ਇਹਨਾਂ ਦੇ ਅੜਿੱਕੇ ਇੱਕ ਮੋਰ ਆ ਗਿਆ ਤੇ ਇਹ ਮੋਰ ਵੱਢ ਕੇ ਖਾ ਗਏ। ਫੇਰ ਬਈ ਪਿੰਡ ਦੇ ਲੋਕਾਂ ਨੇ ਇਹਨਾਂ ਰੰਗੇ ਹੱਥੀਂ ਫੜ ਲਿਆ ਤੇ ਫਿਰ ਉਹਨਾਂ ਨੇ ਮਾੜਾ ਜਿਹਾ ਮਾਣ ਤਾਣ ਵੀ ਕੀਤਾ, ਕੁਟਾਪਾ ਵੀ ਕੀਤਾ ਇਹਦਾ। ਫਿਰ ਉਹਨਾਂ ਨੇ ਪਿੰਡ ਚੋਂ ਦਬਲਤਾ ਵੀ ਸਾਡਾ ਪਿੰਡ ਛੱਡ ਕੇ ਨਿਕਲ ਜਾ, ਚੰਗਾ ਰਹੇਗਾ, ਨਹੀਂ ਤੇ ਜੂਤ ਬੜਾ ਖੜਕੂ ਤੇਰੇ ਤੇ। ਹੁਣ ਦੇਖ ਲਓ ਵੀ ਦੋਨੇ ਜਣੇ ਪਰਨੇ ਬੰਨ੍ਹਦੇ ਆ, ਦਾੜ੍ਹੇ ਰੱਖੇ ਆ ਤੇ ਦੋਨਾਂ ਦੀ ਕਰਤੂਤਾਂ ਸੁਣ ਲਓ।
ਬਹੁਤ ਸਾਰੇ ਭੱਈਏ ਪੰਜਾਬ ਦੇ ਵਿੱਚ ਦਾੜ੍ਹੀਆਂ ਰੱਖਣ ਲੱਗ ਗਏ ਆ, ਪੱਗਾਂ ਬੰਨ੍ਹਣ ਲੱਗ ਗਏ ਆ, ਪਰਨੇ ਬੰਨ੍ਹਣ ਲੱਗ ਗਏ ਆ, ਕਿਉਂਕਿ ਉਹ ਹੁਣ ਪੰਜਾਬੀਆਂ ਦੀ ਥਾਂ ਲੈਣ ਨੂੰ ਫਿਰਦੇ ਆ, ਪੰਜਾਬ ਦੇ ਵਾਰਸ ਬਣਨ ਨੂੰ ਫਿਰਦੇ ਆ। ਉਹਨਾਂ ਨੇ ਪੂਰਾ ਭੇਤ ਪਾ ਲਿਆ ਵੀ ਪੰਜਾਬੀਆਂ ਨੂੰ ਫੁੱਦੂ ਕਿਵੇਂ ਬਣਾਉਣਾ, ਇਹਨਾਂ ਨੂੰ ਪਿੱਛੇ ਕਿਵੇਂ ਲਾਉਣਾ, ਇਹਨਾਂ ਦਾ ਬ੍ਰੇਨ ਵਾਸ਼ ਕਿਵੇਂ ਕਰਨਾ। ਇਹਨਾਂ ਕੋਲ ਇੱਕੋ ਤਰੀਕਾ ਆ ਗਿਆ ਵੀ ਬਸ ਅੰਮ੍ਰਿਤ ਛਕ ਲਓ, ਬਾਣੇ ਪਾ ਲਓ, ਦਾੜ੍ਹੀਆਂ ਰੱਖ ਲਓ ਤੇ ਸਿੱਖ ਧਰਮ ਦੀਆਂ ਗੱਲਾਂ ਕਰੋ, ਇਹ ਤਾਂ ਆਪਣੇ ਹੱਥਾਂ ਤੇ ਚੱਕ ਲੈਣਗੇ। ਮੈਂ ਆਪਣੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਸੁਰੇਸ਼ ਸਿੰਘ ਖਾਲਸਾ ਦਿਸ ਗਿਆ ਵੀ ਹਾਂਜੀ ਇੱਕ ਭਈਏ ਨੇ ਅੰਮ੍ਰਿਤ ਛਕ ਲਿਆ, ਤੁਸੀਂ ਇਹ ਸਿਰ ਤੇ ਬਿਠਾ ਲਿਆ, ਦਿਨੋਂ ਦਿਨ ਉਹਨੂੰ ਹੀਰੋ ਬਣਾ ਲਿਆ ਆਪਦਾ। ਸਾਡੀ ਕੌਮ ਦੇ ਹੀਰਿਆਂ ਬਾਰੇ ਕਦੇ ਸੋਚਿਆ? ਉਹਨਾਂ ਨੇ ਆਪਦੇ ਘਰ ਉਜਾੜ ਲਏ, ਆਪਦੇ ਬੱਚਿਆਂ ਦੇ ਫਿਊਚਰ ਬਾਰੇ ਨਹੀਂ ਸੋਚਿਆ। ਉਹਨਾਂ ਦੀਆਂ ਮਾਵਾਂ ਭੈਣਾਂ ਥਾਣਿਆਂ 'ਚ ਜਲੀਲ ਹੁੰਦੀਆਂ ਰਹੀਆਂ। ਕਦੇ ਉਹਨਾਂ ਦੇ ਪਰਿਵਾਰਾਂ ਦੀ ਸਾਰ ਲਈ ਆਪਣੇ ਲੋਕਾਂ ਨੇ? ਨਾ, ਕਿਉਂਕਿ ਸਾਨੂੰ ਤਾਂ ਭਈਏ ਤੋਂ ਵਿਹਲ ਨਹੀਂ ਹੈਗਾ। ਗੁਰੂ ਵਾਲੇ ਬਣੀਏ ਵੀਰ ਜੀ, ਗੁਰੂ ਵਾਲੇ ਬਣੀਏ ਵੀਰ ਜੀ। ਮੈਂ ਕਹਿੰਦਾ ਲੋਕਾਂ ਨੇ ਆਹ ਇਹਦਾ ਪ੍ਰਚਾਰ ਕੀਤਾ ਵੀ ਗੱਲਾਂ ਹੀ ਛੱਡ ਦਿਓ। ਕਦੇ ਆਪਣੇ ਗ੍ਰੰਥੀ ਸਿੰਘਾਂ ਨੂੰ ਪੁੱਛਿਆ ਜਾ ਕੇ? ਪੰਜਾਬ ਦੇ ਵਿੱਚ 50% ਗ੍ਰੰਥੀ ਸਿੰਘ ਇਹੋ ਜਿਹੇ ਨੇ ਜਿਨ੍ਹਾਂ ਕੋਲੇ ਆਪਦਾ ਘਰ ਨਹੀਂ ਹੈਗਾ, ਵਿਚਾਰੇ ਕਿਰਾਏ ਤੇ ਬੈਠੇ ਆ। ਘਰੇ ਕੋਈ ਏਸੀ ਨਹੀਂ, ਕੋਈ ਗੱਡੀ ਨਹੀਂ, ਕੋਈ ਮੋਟਰਸਾਈਕਲ ਨਹੀਂ। ਉਹ ਆਪਦੇ ਜਵਾਕਾਂ ਨੂੰ ਵੀ ਕਹਿੰਦੇ ਆ ਵੀ ਗ੍ਰੰਥੀ ਸਿੰਘ ਨਾ ਕਦੇ ਬਣਿਓ, ਹੋਰ ਕੰਮ ਕਰ ਲਓ, ਪਰ ਗ੍ਰੰਥੀ ਸਿੰਘ ਕਦੇ ਭੁੱਲ ਕੇ ਨਾ ਬਣਿਓ, ਨਹੀਂ ਤੇ ਰੋਟੀ ਨਸੀਬ ਨਹੀਂ ਹੋਣੀ। ਆਪਣੇ ਪੰਜਾਬ ਦੇ ਗ੍ਰੰਥੀ ਸਿੰਘ ਰੋਂਦੇ ਫਿਰਦੇ ਆ, ਉਹਨਾਂ ਦੇ ਘਰਾਂ ਦੇ ਖਰਚੇ ਨਹੀਂ ਪੂਰੇ ਹੁੰਦੇ, ਆਪਦੇ ਘਰ ਤੱਕ ਨਹੀਂ ਹੈਗੇ, ਉਹਨਾਂ ਦੀ ਕਿਤੇ ਸਾਰ ਨਹੀਂ ਲਈ, ਭਈਆ ਤੁਸੀਂ ਸਿਰ ਤੇ ਬਿਠਾ ਲਿਆ ਯਾਰ। ਕਿੰਨੇ ਸਿੰਘਾਂ ਨੇ ਆਪਣੀ ਕੌਮ ਲਈ ਆਪਦੇ ਪਰਿਵਾਰ ਵਾਰਤੇ, ਆਪਣੇ ਆਪ ਨੂੰ ਵਾਰਤਾ ਯਾਰ। ਉਹਨਾਂ ਦੀਆਂ ਮਾਵਾਂ ਭੈਣਾਂ ਥਾਣਿਆਂ 'ਚ ਜਲੀਲ ਹੁੰਦੀਆਂ ਰਹੀਆਂ, ਮਾਵਾਂ ਭੈਣਾਂ ਦੇ ਪ੍ਰਾਈਵੇਟ ਪਾਰਟ ਦੇ ਵਿੱਚ ਮਿਰਚਾਂ ਲੂਣ ਪੈਂਦੇ ਰਹੇ। ਕਦੇ ਪੁੱਛਿਆ ਕਿਸੇ ਨੇ ਜਾ ਕੇ ਯਾਰ? ਊਈਂ ਬਸ ਭੇਡਾਂ ਬਣ ਜਾਂਦੇ ਆਪਣੇ ਲੋਕ, ਚੱਲ ਭਈਏ ਦੇ ਪਿੱਛੇ, ਆਹ ਭਈਆ ਸਿਰ ਤੇ ਬਿਠਾਇਆ। ਹੁਣ ਕਿਉਂ ਫਿਰ ਕਮੈਂਟਾਂ 'ਚ ਗਾਲਾਂ ਕੱਢਦੇ ਹੋ ਭਈਏ ਨੂੰ? ਜੇ ਇਹੋ ਜਿਹੇ ਲੋਕਾਂ ਨੂੰ ਹੀਰੋ ਬਣਾਉਂਗੇ ਨਾ, ਕੱਖ ਨਹੀਂ ਬਣਨਾ ਆਪਣੀ ਕੌਮ ਦਾ, ਬੇੜਾ ਗਰਕ ਹੀ ਹੋਊਗਾ। ਅੱਜ ਬਿਹਾਰ ਦਾ ਭਈਆ ਆ ਕੇ ਪੰਜਾਬ 'ਚ ਖਾਲਸਾ ਬਣ ਗਿਆ ਤੇ ਸਾਡੇ ਲੋਕਾਂ ਦੇ ਦੇਖੋ ਜੀ ਕਿੱਡੀ ਵੱਡੀ ਗੱਲ ਆ। ਉਹ ਭਰਾਵੋ, ਪਟਨਾ ਸਾਹਿਬ ਵੀ ਬਿਹਾਰ 'ਚ ਹੀ ਆ, ਉੱਥੇ ਕਿਉਂ ਨਹੀਂ ਫਿਰ ਭਈਏ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਦੇ? ਪੰਜਾਬ 'ਚ ਇਹਨਾਂ ਨੂੰ ਪਤਾ ਕਿ ਚੋਲੇ ਪਾਵਾਂਗੇ, ਦਾੜ੍ਹੀਆਂ ਰੱਖਾਂਗੇ, ਅੰਮ੍ਰਿਤ ਛਕਾਂਗੇ, ਸਾਡਾ ਮੁੱਲ ਪਊਗਾ। ਅਸੀਂ ਇਹਨਾਂ ਪੰਜਾਬੀਆਂ 'ਚ ਰਲਾਂਗੇ, ਫਿਰ ਇਹਨਾਂ ਦੇ ਜੜ੍ਹਾਂ ਨੂੰ ਤੇਲ ਦੇਵਾਂਗੇ, ਫਿਰ ਇਹਨਾਂ ਦੇ ਜੜ੍ਹਾਂ ਵੱਢਾਂਗੇ। ਭਈਆਂ ਨੇ ਆਪਦੇ ਆਧਾਰ ਕਾਰਡ ਉੱਪਰ, ਜਦੋਂ ਆਧਾਰ ਕਾਰਡ ਨਵੇਂ ਨਵੇਂ ਬਣਨੇ ਸ਼ੁਰੂ ਹੋਏ ਸੀ ਨਾ, ਬਹੁਤ ਸਾਰੇ ਭਈਆਂ ਨੇ ਆਪਣੇ ਨਾਮ ਪੰਜਾਬੀਆਂ ਦੇ ਨਾਮ ਵਾਲੇ ਰੱਖ ਲਏ ਸੀਗੇ। ਕੋਈ ਕਰਤਾਰ ਸਿੰਘ ਬਣ ਗਿਆ, ਕੋਈ ਪਿਆਰਾ ਸਿੰਘ ਬਣ ਗਿਆ, ਕੋਈ ਹੀਰਾ ਸਿੰਘ ਬਣ ਗਿਆ। ਸਿੰਘ ਲਾ ਲਾ ਕੇ ਇਹਨਾਂ ਨੇ ਆਧਾਰ ਕਾਰਡ ਬਣਾਏ ਹੋਏ ਆ ਬਹੁਤਿਆਂ ਨੇ ਆਪਦੇ। ਕਈਆਂ ਨੇ ਤਾਂ ਆਧਾਰ ਕਾਰਡ ਤੇ ਫੋਟੋਆਂ ਵੀ ਪਰਨੇ ਬੰਨ੍ਹ ਕੇ ਕਰਾਈਆਂ ਹੋਈਆਂ ਨੇ। ਭਰਾਵੋ, ਤੁਸੀਂ ਕਿਹੜੇ ਭੁਲੇਖੇ 'ਚ ਫਿਰਦੇ ਹੋ? ਗਾਂਹ ਜਵਾਕਾਂ ਦੇ ਨਾਮ ਵੀ ਪੰਜਾਬੀ ਦੇ ਨਾਮ ਤੇ ਰੱਖੇ ਇਹਨਾਂ ਨੇ। ਜਿਹੜੇ ਭਈਆਂ ਨੇ ਆਪਦੇ ਨਾਮ ਪਿੱਛੇ ਸਿੰਘ ਲਵਾਇਆ ਹੋਇਆ, ਉਹ ਗਾਂਹ ਆਪਦੇ ਜਵਾਕਾਂ ਦੇ ਨਾਮ ਪਿੱਛੇ ਵੀ ਸਿੰਘ ਲਾ ਕੇ ਆਧਾਰ ਕਾਰਡ ਬਣਾਏ ਉਹਨਾਂ ਨੇ। ਥੋੜ੍ਹੇ ਸਾਲ ਠਹਿਰ ਜਾਓ, ਇਹ ਭਈਏ ਆਪਦੇ ਜਵਾਕਾਂ ਦੇ ਵਿਆਹ ਵੀ ਪੰਜਾਬ 'ਚ ਕਰਿਆ ਕਰਨਗੇ, ਪੰਜਾਬ ਦੀਆਂ ਕੁੜੀਆਂ ਨਾਲ। ਤੁਸੀਂ ਦੇਖੀ ਚੱਲਿਓ ਬਣਦਾ ਕੀ ਹੈ ਇੱਥੇ ਪੰਜਾਬ ਦੇ ਵਿੱਚ। ਆ 5-10 ਸਾਲ ਠਹਿਰ ਜਾਓ, ਤੁਸੀਂ ਦੇਖਿਓ ਪੰਜਾਬ ਦਾ ਹਾਲ ਕੀ ਹੁੰਦਾ। ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਤਾਂ ਅੱਜ ਵੀ ਭਈਆਂ ਦੇ ਜਵਾਕਾਂ ਨੇ ਲਵ ਮੈਰਿਜਾਂ ਕਰਾਈਆਂ ਹੋਈਆਂ ਨੇ ਦੂਜੀ ਬਰਾਦਰੀ ਦੀਆਂ ਕੁੜੀਆਂ ਨਾਲ। ਕਿਹੜੇ ਭੁਲੇਖੇ 'ਚ ਫਿਰਦੇ ਹੋ ਤੁਸੀਂ? ਜੇ ਕੋਈ ਭਈਆ ਪਰਨਾ ਬੰਨ੍ਹ ਲੈਂਦਾ, ਉਹਨੂੰ ਸਿਰ ਤੇ ਬਹਾ ਲੈਣਗੇ। ਜੇ ਕੋਈ ਚੋਲਾ ਪਾ ਲੈਂਦਾ, ਉਹਨੂੰ ਸਿਰ ਤੇ ਬਿਠਾ ਲੈਣਗੇ। ਜਿਹੜੇ ਆਪਣੇ ਗ੍ਰੰਥੀ ਸਿੰਘ ਰੋਂਦੇ ਫਿਰਦੇ ਆ, ਜਿਹੜੇ ਆਪਣੇ ਢਾਡੀ ਸਿੰਘ ਰੋਂਦੇ ਫਿਰਦੇ ਆ, ਰਾਗੀ ਸਿੰਘ ਰੋਂਦੇ ਫਿਰਦੇ ਆ, ਉਹਨਾਂ ਦਾ ਕਦੇ ਕਿਸੇ ਨੇ ਪੌਡਕਾਸਟ ਨਹੀਂ ਕੀਤਾ, ਉਹਨਾਂ ਨੂੰ ਕਦੇ ਕਿਸੇ ਨੇ ਸਿਰ ਤੇ ਨਹੀਂ ਬਿਠਾਇਆ।
ਉਹਨਾਂ ਨੂੰ ਕਦੇ ਕਿਸੇ ਨੇ ਪੁੱਛਿਆ ਨਹੀਂ ਵੀ ਰੋਟੀ ਖਾ ਕੇ ਸੁੱਤੇ ਜਾਂ ਭੁੱਖੇ ਸੁੱਤੇ ਜੇ, ਤੁਹਾਡੇ ਪਰਿਵਾਰ ਦਾ ਕੀ ਹਾਲ ਆ, ਤੁਸੀਂ ਆਪਣੇ ਬੱਚਿਆਂ ਨੂੰ ਰਾਗੀ ਢਾਡੀ ਕਿਉਂ ਨਹੀਂ ਬਣਨ ਦੇ ਰਹੇ? ਕਿਉਂਕਿ ਉਹਨਾਂ ਨੂੰ ਪਤਾ ਕਿ ਸਾਰੀ ਉਮਰ ਸਾਡੀ ਲੰਘ ਗਈ, ਕੱਖ ਨਹੀਂ ਬਣਿਆ, ਆਪਦਾ ਘਰ ਤੱਕ ਨਹੀਂ ਬਣਿਆ ਸਾਡੇ ਤੋਂ। ਜਲੀਲ ਹੋ ਮਰ ਗਏ ਲੋਕਾਂ ਦੇ ਹੱਥਾਂ 'ਚੋਂ। ਕਦੇ ਕਮੇਟੀਆਂ ਦਾ ਪ੍ਰਧਾਨ ਗਲਾਵਾਂ ਫੜ ਕੇ ਗ੍ਰੰਥੀ ਸਿੰਘ ਦਾ ਖਿੱਚ ਲੈਂਦਾ, ਕਦੇ ਕਿਹੜਾ ਪ੍ਰਧਾਨ ਰਾਗੀ ਸਿੰਘ ਨੂੰ ਖਿੱਚ ਲੈਂਦਾ। ਪ੍ਰਧਾਨਾਂ ਦੇ ਹੱਥੋਂ ਕਿੰਨੇ ਗ੍ਰੰਥੀ ਸਿੰਘ ਜਲੀਲ ਹੁੰਦੇ, ਕਦੇ ਸੋਚਿਆ ਤੁਸੀਂ? ਨਾ। ਬਸ ਉਹ ਸੁਰੇਸ਼ ਭਈਆ ਲੋਕਾਂ ਦੇ ਹੱਥੇ ਆ ਗਿਆ, ਮਿੰਟਾਂ 'ਚ ਹੀਰੋ ਬਣਾਤਾ, ਉਹਦੇ ਗਾਣੇ ਆ ਗਏ ਜੀ, ਲੋਕ ਉਹਦੇ ਗਾਣੇ ਸੁਣਨ ਲੱਗ ਗਏ, ਉਹਦੇ ਕੋਲੋਂ ਦੁਕਾਨਾਂ ਦੇ ਉਦਘਾਟਨ ਕਰਾਉਣ ਲੱਗ ਗਏ, ਮੀਟਿੰਗਾਂ 'ਚ ਉਹਨੂੰ ਸੱਦਣ ਲੱਗ ਗਏ ਵੀ ਪਤਾ ਨਹੀਂ ਕਿੱਡਾ ਕੁ ਗਿਆਨੀ, ਬ੍ਰਹਮ ਗਿਆਨੀ ਆ ਗਿਆ ਵੀ ਹਾਂ ਇਹਦੇ ਬਿਨਾਂ ਤਾਂ ਪੰਜਾਬ ਚੱਲ ਹੀ ਨਹੀਂ ਸਕਦਾ। ਉਹ ਭਰਾਵੋ, ਇਹ ਬਰੂਪੀਏ ਨੇ ਬਰੂਪੀਏ, ਇਹਨਾਂ ਨੂੰ ਆਪਦੇ ਧਰਮ 'ਚ ਵਾੜ ਵਾੜ ਕੇ ਨਾ ਆਪਦੀਆਂ ਜੜ੍ਹਾਂ ਨਾ ਖੋਖਲੀਆਂ ਕਰੋ। ਆਪਾਂ ਕੀ ਉਪਰਾਲੇ ਕਰ ਰਹੇ ਹਾਂ ਆਪਣੀ ਨਵੀਂ ਪੀੜ੍ਹੀ ਨੂੰ ਆਪਦੇ ਧਰਮ ਨਾਲ ਜੋੜਨ ਦੇ? ਕੋਈ ਉਪਰਾਲਾ ਨਹੀਂ ਕਰ ਰਹੇ। ਕਿੰਨਾ ਕੁ ਆਪਾਂ ਆਪਦੀ ਨਵੀਂ ਪੀੜ੍ਹੀ ਨੂੰ ਆਪਣੇ ਧਰਮ ਨਾਲ ਜੋੜ ਰਹੇ ਹਾਂ? ਕਿੰਨਾ ਕੁ ਬੱਚਿਆਂ ਨੂੰ ਸੁਚੇਤ ਕਰ ਰਹੇ ਹਾਂ? ਬੱਚਿਆਂ ਨੂੰ ਆਪਾਂ ਸੁਚੇਤ ਕੀ ਕਰਨਾ, ਆਪਾਂ ਨੂੰ ਤਾਂ ਇਹੋ ਜਿਹੇ ਭਈਆਂ ਤੋਂ ਵਿਹਲ ਨਹੀਂ ਮਿਲਦੀ। ਇੱਕ 10,000 ਰੁਪਈਆ ਮੰਗੀ ਜਾਂਦਾ ਪੌਡਕਾਸਟ ਕਰਨ ਦਾ, ਦੂਜਾ ਪਤੰਦਰ ਮੋਰ ਵੱਢ ਕੇ ਖਾ ਗਿਆ, ਬੱਕਰੀ ਵੱਢ ਕੇ ਖਾ ਗਿਆ ਸੂਣ ਵਾਲੀ, ਜਿਹਦੇ ਪੇਟ 'ਚ ਬੱਚੇ ਸੀ। ਦੱਸੋ, ਇਹ ਜਲਾਦਾਂ ਤੋਂ ਘੱਟ ਰਹਿ ਗਏ ਯਾਰ? ਜੇ ਕੋਈ ਬੰਦਾ ਇੱਕ ਬੱਕਰੀ ਵੱਢ ਸਕਦਾ, ਉਹ ਵੀ ਸੂਣ ਵਾਲੀ, ਜਿਹਦੇ ਪੇਟ 'ਚ ਬੱਚੇ ਹੋਣਗੇ, ਦੱਸੋ ਕੱਲ੍ਹ ਨੂੰ ਕਿ ਤੁਹਾਡੇ ਜਵਾਕਾਂ ਨਾਲ ਢਿੱਲ ਕਰਨਗੇ ਉਹ? ਇਸ ਕਰਕੇ ਇਸ ਕੌਮ ਨੂੰ ਸਿਰ ਤੇ ਨਾ ਬਿਠਾਓ। ਇਹ ਬੜੀ ਖਤਰਨਾਕ ਕੌਮ ਆ ਪੰਜਾਬ ਵਾਸਤੇ। ਇਹ ਤੁਹਾਡੇ ਪੰਜਾਬ ਤੇ ਅੱਖ ਰੱਖੀ ਬੈਠੇ ਆ। ਆਉਣ ਵਾਲੇ ਟਾਈਮ 'ਚ ਤੁਸੀਂ ਦੇਖਿਓ ਭਈਏ ਤੁਹਾਡੇ ਪੰਜਾਬ ਨਾਲ ਕਰਦੇ ਕੀ ਆ। ਇਸ ਕਰਕੇ ਜੇ ਕੋਈ ਭਈਆ ਪੱਗ ਬੰਨ੍ਹ ਲੇ, ਚੋਲਾ ਪਾ ਲੇ ਨਾ, ਉਹਨੂੰ ਸਿਰ ਤੇ ਨਾ ਬਿਠਾਓ। ਸਾਡੇ ਪੰਜਾਬ 'ਚ ਬੜੇ ਗ੍ਰੰਥੀ ਸਿੰਘ ਰੋਂਦੇ ਫਿਰਦੇ ਆ, ਬੜੇ ਰਾਗੀ ਸਿੰਘ ਰੁਲਦੇ ਫਿਰਦੇ ਆ, ਬੜੇ ਢਾਡੀ ਸਿੰਘ ਰੁਲਦੇ ਫਿਰਦੇ ਆ, ਜਿਨ੍ਹਾਂ ਦਾ ਸਾਰੀ ਉਮਰ ਡੱਕਾ ਨਹੀਂ ਬਣਿਆ ਵਿਚਾਰਿਆਂ ਦਾ, ਜਿਨ੍ਹਾਂ ਕੋਲੋਂ ਇੱਕ ਆਪਦਾ ਮੋਟਰਸਾਈਕਲ ਨਹੀਂ ਖਰੀਦਿਆ ਗਿਆ ਵਿਚਾਰਿਆਂ ਤੋਂ। ਉਹਨਾਂ ਬਾਰੇ ਸੋਚ ਲਓ, ਉਹਨਾਂ ਦੇ ਪੌਡਕਾਸਟ ਕਰ ਲਓ, ਉਹਨਾਂ ਨੂੰ ਹੀਰੋ ਬਣਾਓ ਨਾ ਆਪਦੇ। ਜੇ ਕੋਈ ਉਹਨੂੰ ਭੋਗਾਂ ਤੇ ਸੱਦੂ ਕਿਸੇ ਰਾਗੀ ਨੂੰ ਜਾਂ ਢਾਡੀ ਸਿੰਘ ਨੂੰ, ਉਹਨਾਂ ਨੂੰ ਦੇਣਗੇ, ਲਓ ਜੀ 3000 ਰੁਪਈਆ ਲੈ ਜਾਓ। 500 ਵੀ ਵੱਧ ਮੰਗ ਲੈਣ ਤੇ ਆਪਣੇ ਲੋਕਾਂ ਦਾ ਰੋਣ ਨਿਕਲ ਜਾਂਦਾ, ਚੀਕਾਂ ਨਿਕਲ ਜਾਂਦੀਆਂ ਨੇ। ਤੇ ਇਸ ਭਈਏ ਨੂੰ ਲੋਕਾਂ ਨੇ ਐਡਾ ਸਿਰ ਤੇ ਬਿਠਾਇਆ, ਇਹਦੇ ਘਰੇ ਜਾ ਜਾ ਨਾ ਫੋਟੋਆਂ ਕਰਾਉਣ, ਵੀਡੀਓ ਕਰਨ ਦੇ, ਪੌਡਕਾਸਟ ਤੇ ਪੌਡਕਾਸਟ। ਉਹਨੂੰ ਪਤਾ ਸੀ ਵੀ ਹੁਣ ਕੰਮ ਲੋਟ ਆ ਗਿਆ, ਹੁਣ 10,000 ਰੁਪਈਆ ਫੀਸ ਰੱਖ ਦਿੰਦੇ ਆ, ਮਹੀਨੇ 'ਚ ਦੋ ਚਾਰ ਪੌਡਕਾਸਟ ਕਰੇ, ਆਪਣਾ 40-50 ਰੁਪਏ ਬਣ ਜਾਇਆ ਕਰੂਗਾ। ਇਸ ਕਰਕੇ ਇਹਨਾਂ ਤੋਂ ਬਚੋ। ਜੇ ਇਹੋ ਜਿਹੇ ਲੋਕਾਂ ਨੂੰ ਆਪਦੇ ਹੀਰੋ ਬਣਾਓਗੇ ਤਾਂ ਤੁਹਾਡੀ ਨਵੀਂ ਪੀੜ੍ਹੀ ਤੇ ਕੀ ਅਸਰ ਪਊਗਾ, ਇਹ ਗੱਲ ਸੋਚ ਵਿਚਾਰ ਲਿਓ। ਜੇ ਕੋਈ ਵੀਡੀਓ ਸ਼ਬਦ ਵੱਧ ਘੱਟ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਹਾਂ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਹੈ, ਅਸੀਂ ਕਿਸੇ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।